ਕੁਝ 240 ਦੇ ਕਰੀਬ ਮੁਲਾਜ਼ਮ ਡਿਊਟੀ ਤੇ ਹੈਗੇ ਨੇ ਔਰ ਮੈਨੂੰ ਉਮੀਦ ਆ ਕਿ ਅੱਜ ਦੇ ਇਸ ਆਪਰੇਸ਼ਨ ਤੋਂ ਬਾਅਦ ਜਿਹੜੇ ਵੀ ਸ਼ਰਧਾਤੀ ਤੰਤਰ ਹੈਗੇ ਨੇ ਉਹਨਾਂ ਨੂੰ ਇੱਕ ਕਲੀਅਰ ਮੈਸੇਜ ਜਾਏਗਾ ਕਿ ਪੰਜਾਬ ਪੁਲਿਸ ਪੂਰੀ ਸਤਿਅਕ ਹੈਗੀ ਆ ਤੇ ਕਿਸੇ ਨੂੰ ਵੀ ਪੰਜਾਬ ਦੇ ਅਮਨ ਤੇ ਕਾਨੂੰਨ ਨਾਲ ਖਿਲਵਾੜ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ ਸੋ ਕਿਸੇ तरह ਦਾ ਕੋਈ ਲਾਟ ਵੀ ਜੋ ਪੰਜਾਬ ਦੇ ਜਾਰੀ ਕਿਸੇ ਦੇ ਦੇਖੋ ਜਿਹੜਾ ਇੱਥੇ ਆਣਾ ਹੈਗਾ ਸਾਦੇ ਸੀਨੀਅਰ ਅਫੀਸਰਸ ਦਾ ਫੀਲਡ ਚਾਣਾ ਉਹ ਇਸੇ ਅਲਰਟ ਦਾ ਹੀ ਹਿੱਸਾ ਹੈਗਾ ਕਿ ਸਾਦੇ ਸੀਨੀਅਰ ਅਫੀਸਰ ਚੰਡੀਗੜ੍ਹ ਤੋਂ ਬਾਅਦ ਨਿਕਲ ਕੇ ਫੀਲਡ ਚਾਏ ਨੇ ਔਰ ਜਗਾ ਜਗਾ ਤੇ ਇਹ ਚੈਕਿੰਗ ਸੁਪਰਵਾਈਜ਼ ਕਰਦੇ ਨੇ ਨਹੀਂ ਬਿਲਕੁਲ ਉਹ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਨੇ ਉਹਨਾਂ ਦੇ ਸਦਕਾ ਹੀ ਇਹ ਜੇ ਇਵੈਂਟ ਆਰਗੇਨਾਈਜ਼ ਕੀਤੇ ਜਾਂਦੇ ਨੇ ਇਹ ਜੇ ਆਪਰੇਸ਼ਨ ਆਰਗੇਨਾਈਜ਼ ਕੀਤੇ ਜਾਂਦੇ ਸਰ ਐਜ਼ ਆਫ ਨਾਉ ਕੋਈ ਰਿਕਵਰੀ ਹਜੇ ਕੋਈ ਨਹੀਂ ਦੇਖੋ ਹਜੇ ਤਾਂ ਆਪਾਂ ਆਪਰੇਸ਼ਨ ਇਹ ਸ਼ੁਰੂ ਕਰਨ ਜਾ ਰਹੇ ਹਾਂਗੇ ਔਰ ਜੇਡੀ ਵੀ ਇਸ ਆਪਰੇਸ਼ਨ ਦੀ ਸਕਸੈਸ ਹੋਊਗੀ ਉਹਦੇ ਬਾਰੇ ਕਮਿਸ਼ਨਰ ਲੁਧਿਆਣਾ ਪੁਲਿਸ ਤੁਹਾਡੇ ਨਾਲ ਇੱਕ ਪ੍ਰੈਸ ਨੋਟ ਦੇ ਰਹੀ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਲੈਣੀ ਸਰ ਇਹ ਵਨਡੇ ਡਰਾਈਵ ਹੈ ਔਰ ਇਹ ਟਰੈਕ ਹੈ ਹੈ ਜੀ ਨੇ ਪੰਜਾਬ ਦੇ ਵਿੱਚ ਨਹੀਂ ਮੇਰੀ ਜਿਹੜੀ ਡਿਊਟੀ ਆ ਆਪਣਾ ਕਮਿਸ਼ਨਰ ਦੇ ਟਿਲ ਲੁਧਿਆਣਾ ਦੇ ਵਿੱਚ ਹੈਗੀ ਆ ਤੇ ਆਪਾਂ ਕਮਿਸ਼ਨਰ ਦੇ ਢੇਰ ਢੋਧਾ ਨਾਲ ਦੀ ਗੱਲ ਕਰ ਸਕਦੇ ਆ ਜੀ ਸਰ ਮੈਂ ਗੱਲ ਇਹ ਦੇ ਵਿੱਚ ਜਿੰਨੇ 12 ਤੁਸੀਂ ਨਾ ਕਿਹ ਕਹਿ ਰਹੇ ਹੋ ਤੇ ਕਿਹੜੀ ਕਿਹੜੀ ਸਪਾਟਸ ਤੇ ਨੇ ਇਹ ਜਿਹੜੇ ਸਪਾਟ ਦੇ ਉੱਤੇ ਇਹ ਇੰਟੈਲੀਜੈਂਸ ਦੇ ਇਨਫੋਰਮੇਸ਼ਨ ਤੋਂ ਬਾਅਦ ਔਰ ਉਸ ਸਪਾਟ ਨੂੰ ਦੇਖਦੇ ਹੋਏ ਕਿ ਉਹਦੇ ਤੇ ਆਪਾਂ ਕਿੰਨਾ ਏਰੀਆ ਕਵਰ ਕਰਦੇ ਆਂ ਉਹ ਸਾਡੇ ਆਇਡੈਂਟੀਫਾਈ ਕੀਤੇ ਜਾਂਦੇ ਨੇ ਇਹ ਸਿਕਰਟ ਇਨਫੋਰਮੇਸ਼ਨ ਦੇ ਉੱਤੇ ਬੇਸਿਸ ਦੇ ਉੱਤੇ ਵੀ ਇੱਥੇ ਚੋਕ ਪੁਆਇੰਟ ਬਣਦਾ ਇੱਥੇ ਚੋਕ ਪੁਆਇੰਟ ਬਣਦਾ ਉਹਦੇ ਹਿਸਾਬ ਨਾਲ ਨੱਕੇ ਲਾਏ ਜਾਂਦੇ ਹੈ ਕੈਡੀਟ ਇਜ਼ ਅ ਵਨ ਡੇ ਡਰਾਈਵ অর ਇਟ ਵੀ ਕੰਟੀਨਿਊ ਫੋਰ ਨਹੀਂ ਇਹ ਸਪੈਸ਼ਲ ਅੱਜ ਰਾਤ ਲਈ ਡਰਾਈਵ ਹੈਗਾ